ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਆਪਣੇ ਜੱਗੀ ਕਾ ਦਾ ਘਰ ਕਿਹੜਾ ਗਾ?
ਜੱਗੀ ਦਾ ਘਰ ਬਾਈ ਆ ਸਾਹਮਣੇ ਆ, ਗੱਡੀ ਖੜੀ ਇੱਧਰਲਾ ਗੇਟ ਹੀ ਆ।
ਅੱਛਾ।
ਹਾਂ।
ਧੰਨਵਾਦ ਵੀਰੇ।
ਧੰਨਵਾਦ।
ਦੱਸਿਆ ਤਾਂ ਆਹੀ ਸੀਗਾ। ਚਲੋ।
ਕੌਣ ਹੈ? ਆ ਗਿਆ, ਆ ਗਿਆ। ਹਾਂਜੀ।
ਇਹ ਜੱਗੀ ਦਾ ਘਰ ਹੈ ਜੀ?
ਹਾਂਜੀ, ਹਾਂਜੀ, ਹਾਂਜੀ।
ਅੱਛਾ ਜੀ।
ਤੁਸੀਂ ਜੀ?
ਮੈਂ ਕੰਮ ਆਈ ਸੀ ਜੀ।
ਆ ਜਾਓ। ਬਹਿ ਜਾਓ। ਹਾਂਜੀ, ਦੱਸੋ।
ਮੈਂ ਜੀ ਰਿਸ਼ਤੇ ਕਰਵਾਉਣੇ ਹੈਗੇ।
ਅੱਛਾ ਜੀ।
ਹਾਂਜੀ, ਆਪਣਾ ਰਿਸ਼ਤੇ ਕਰਾਉਣ ਦਾ ਕੰਮ ਹੈਗਾ।
ਹਾਂਜੀ।
ਆਪਣੇ ਦਫ਼ਤਰ ਖੋਲ੍ਹਿਆ ਹੈਗਾ।
ਅੱਛਾ ਜੀ।
ਹਾਂਜੀ, ਤੇ ਮੇਰੀ ਨਿਗਾਹ 'ਚ ਇੱਕ ਕੁੜੀ ਸੀਗੀ।
ਅੱਛਾ।
ਹਾਂਜੀ, ਕੁੜੀ ਵਧੀਆ, ਇੱਜ਼ਤਦਾਰ ਪਰਿਵਾਰ ਹੈਗਾ।
ਠੀਕ ਹੈ।
ਤੇ ਜੇ ਤੁਸੀਂ ਕਹੋ ਤਾਂ ਆਪਾਂ ਗੱਲ ਤੋਰੀਏ।
ਗੱਲ ਤਾਂ ਇਹ ਹੈ ਭਾਈ, ਹੁਣ ਪੌਣੀ ਸਦੀ ਤਾਂ ਲੰਘ ਗਈ।
ਠੀਕ ਹੈ।
ਬੁੜ੍ਹੇ ਹੋ ਗਏ।
ਅੱਛਾ ਜੀ।
ਸਵਿਆਂ ਨੂੰ ਜਾਣ ਵਾਲੇ ਆ। ਹੁਣ ਵਿਆਹ ਕਰਾ ਕੇ ਕੀ ਕਰਾਂਗੇ? ਚੰਗੇ ਨਹੀਂ ਲੱਗਣੇ ਹੁਣ ਵਿਆਹ ਕਰਾਉਂਦੇ।
ਬੁੜ੍ਹੇ ਤਾਂ ਕਿਸੇ ਪਾਸੋਂ ਤੁਸੀਂ ਲੱਗਦੇ ਨਹੀਂ ਹੈਗੇ। ਤੁਹਾਨੂੰ ਕੌਣ ਕਹਿ ਦੂ ਵੀ ਤੁਸੀਂ ਬੁੜ੍ਹੇ ਲੱਗੋਗੇ?
ਚਲੋ, ਦੇਖਣ ਨੂੰ ਤਾਂ ਆਏਂ ਆ ਭਾਈ, ਸਰੀਰ ਥੋੜ੍ਹਾ ਜਿਹਾ, ਖੇਤੀ ਖੂਤੀ ਕਰਦੇ ਆ, ਮਾੜਾ ਮੋਟਾ ਨਾਲ ਕੰਮ ਕਰੀ ਜਾਂਦੇ ਆ।
ਅੱਛਾ ਜੀ।
ਸਰੀਰ ਛਾਂਟਿਆ ਹੋਇਆ।
ਠੀਕ ਹੈ ਜੀ।
ਤੇ ਹੁਣ ਉਮਰ ਤਾਂ ਲੰਘ ਗਈ ਨਾ, ਵਿਆਹ ਵਾਲੀ, ਚੰਗੇ ਨਹੀਂ ਲੱਗਦੇ ਹੁਣ ਵਿਆਹ ਕਰਨ। ਰਿਸ਼ਤੇਦਾਰ ਕੀ ਕਹਿਣਗੇ, ਆਂਢ ਗੁਆਂਢ ਕੀ ਕਹੂਗਾ?
ਰਿਸ਼ਤੇਦਾਰਾਂ ਦੀ ਪਰਵਾਹ ਨਹੀਂ ਕਰੀਦੀ ਜੀ, ਕੋਈ ਕਿਸੇ ਦਾ ਨਹੀਂ ਹੈਗਾ ਅੱਜ ਕੱਲ੍ਹ।
ਠੀਕ ਹੈ।
ਤੇ ਆਪਣੇ ਪਰਿਵਾਰ 'ਚ ਹੋਰ ਕੌਣ ਕੌਣ ਹੈ?
ਪਰਿਵਾਰ ਤਾਂ ਭਾਈ ਵੱਡਾ ਗਾ, ਪਰ ਇੱਥੇ ਮੈਂ ਇਕੱਲਾ ਹੀ ਹਾਂ।
ਅੱਛਾ ਜੀ। ਕੀ ਗੱਲ, ਤੁਸੀਂ ਇੱਥੇ ਇਕੱਲੇ ਕਿਵੇਂ, ਜੇ ਪਰਿਵਾਰ ਐਡਾ ਵੱਡਾ ਗਾ ਤਾਂ?
ਪਰਿਵਾਰ ਭਾਈ ਬਾਹਰ ਰਹਿੰਦਾ ਮੁੰਡਾ ਇੱਕ ਤਾਂ।
ਠੀਕ ਹੈ ਜੀ।
ਛੋਟਾ ਭਾਈ ਆ, ਉਦੋਂ ਛੋਟਾ ਸ਼ਹਿਰ ਰਹਿੰਦਾ।
ਠੀਕ ਹੈ ਜੀ।
ਸਾਰੇ ਕਬੀਲਦਾਰ ਨੇ।
ਫਿਰ ਤੁਸੀਂ ਵਿਆਹ ਕਿਉਂ ਨਹੀਂ ਕਰਾਇਆ?
ਮੇਰੀ ਤਾਂ ਭਾਈ ਕਹਾਣੀ ਲੰਮੀ ਹੈ।
ਪਰਿਵਾਰ ਵੱਡਾ ਸੀ, ਦੋ ਭਰਾ, ਦੋ ਭੈਣਾਂ, ਮਾਂ ਪਿਓ ਗੁਜ਼ਰ ਗਏ ਸੀਗੇ ਤੇ ਮੈਂ ਉਹਨਾਂ ਨੂੰ ਪੜ੍ਹਾਉਂਦਾ, ਪਾਲਦਾ ਪਲੋਸਦਾ, ਮੈਨੂੰ ਪਤਾ ਹੀ ਨਹੀਂ ਲੱਗਾ ਮੇਰੀ ਉਮਰ ਕਦੋਂ ਵਿਆਹ ਦੀ ਲੰਘ ਗਈ।
ਠੀਕ ਹੈ ਜੀ, ਜਾਣੀ ਕਿ ਆਪਦਾ ਵੱਲ ਧਿਆਨ ਹੀ ਨਹੀਂ ਦਿੱਤਾ।
ਆਪਦੇ ਵੱਲ ਧਿਆਨ ਆਇਆ ਹੀ ਨਹੀਂ ਭਾਈ, ਕੀ ਕਰੀਏ, ਕਬੀਲਦਾਰੀ ਤਾਂ ਤੁਹਾਨੂੰ ਪਤਾ ਹੀ ਹੈ, ਜਵਾਕ ਜਦੋਂ ਹੁੰਦੇ ਨੇ ਛੋਟੇ, ਵੱਡਾ ਮੈਂ ਸੀਗਾ।
ਓਕੇ।
ਵੱਡੇ ਹੋਣ ਕਰਕੇ ਸਾਰੀ ਜ਼ਿੰਮੇਵਾਰੀ ਮੇਰੇ ਜ਼ਿੰਮੇ। ਬਾਕੀ ਜ਼ਮੀਨ ਘੱਟ ਸੀ।
ਅੱਛਾ ਜੀ।
ਦਿਹਾੜੀ ਵੀ ਕਰੀ ਆ ਭਾਈ, ਦਿਹਾੜੀ ਕਰਦੇ ਵੀ ਆ ਹੁਣ।
ਠੀਕ ਹੈ ਜੀ, ਚਲੋ ਕੰਮ ਤਾਂ ਕਰਨਾ ਹੀ ਆ, ਕੰਮ ਕਰੇ ਬਿਨਾਂ ਕਿੱਥੇ ਸਰਦਾ ਗਾ।
ਹਾਂਜੀ ਹਾਂ।
ਤੇ ਫਿਰ ਹੁਣ ਦੱਸੋ, ਤੁਹਾਡਾ ਹੁਣ ਕੀ ਵਿਚਾਰ ਹੈਗਾ?
ਵਿਚਾਰ ਤਾਂ ਹੁਣ ਭਾਈ ਦੇਖ ਲਓ ਲੋ, ਜਾਣੀ ਮੇਰਾ ਤਾਂ ਨਹੀਂ ਮਨ ਮੰਨਦਾ ਵੀ ਮੈਂ ਕਰਾਵਾਂ, ਲੋਕ ਮਾੜਾ ਮੋਟਾ ਤੁਹਾਨੂੰ ਪਤਾ ਹੀ ਆਂਢ ਗੁਆਂਢ ਦਾ ਹੁੰਦਾ ਹੀ ਆ।
ਦੇਖੋ, ਤੁਸੀਂ ਆਪਣੀ ਜਗ੍ਹਾ ਸਹੀ ਹੋਗੇ, ਪਰ ਇੱਕ ਗੱਲ ਸੋਚ ਕੇ ਚੱਲੋ, ਜਿਹੜੀ ਤੁਹਾਡੀ ਜ਼ਿੰਦਗੀ ਸੀ ਉਹ ਦੁੱਖਾਂ ਦੀ ਲੰਘ ਗਈ, ਜਿਹੜੀ ਆਪਣੀ ਬਾਕੀ ਦੀ ਰਹਿੰਦੀ ਜ਼ਿੰਦਗੀ ਆ ਉਹ ਤਾਂ ਆਪਾਂ ਸੁੱਖਾਂ ਦੀ ਬਤੀਤ ਕਰ ਲਈਏ।
ਹਾਂਜੀ। ਠੀਕ। ਹਾਂਜੀ ਹਾਂ। ਹਾਂਜੀ। ਬਿਲਕੁਲ ਬਿਲਕੁਲ।
ਠੀਕ ਹੈ ਨਾ? ਤੇ ਹੁਣ ਤੁਸੀਂ ਇਕੱਲੇ ਹੋਗੇ, ਇਕੱਲੇ ਰਹਿ ਗਏ ਹੋ, ਤੇ ਆਪ ਤੁਸੀਂ ਤਵੇ ਤੇ ਹੱਥ ਫੂਕਦੇ ਹੋਗੇ।
ਹਾਂਜੀ। ਬਿਲਕੁਲ ਬਿਲਕੁਲ। ਹਾਂਜੀ।
ਠੀਕ ਹੈ ਨਾ? ਕਦੇ ਕੱਚੀਆਂ, ਕਦੇ ਪੱਕੀਆਂ, ਕਦੇ ਮੱਚੀਆਂ
ਆਹ ਭਾਈ ਜਿਹੇ ਜਿਹੀ ਬਣ ਗਈ ਵਾ ਖਾ ਲਈਦੀ ਆ।
ਬਣਾ ਕੇ ਆਪਦਾ ਢਿੱਡ ਭਰਦੇ ਹੋਗੇ।
ਹਾਂਜੀ।
ਘੱਟੋ ਘੱਟ ਘਰ ਦੇ ਵਿੱਚ ਜਨਾਨੀ ਹੋਊਗੀ, ਤੁਹਾਨੂੰ ਪੱਕੀ ਪਕਾਈ ਥਾਲ ਦੇ ਵਿੱਚ ਤਾਂ ਮਿਲੂ।
ਹਾਂਜੀ। ਬਿਲਕੁਲ ਬਿਲਕੁਲ।
ਠੀਕ ਹੈ?
ਹਾਂਜੀ।
ਬਾਕੀ ਜੋ ਤੁਹਾਡੀ ਰਾਏ ਆ ਤੁਸੀਂ ਦੱਸ ਦਿਓ।
ਰਾਏ ਤਾਂ ਭਾਈ ਇਹੀ ਆ, ਹੁਣ ਮਾੜਾ ਮੋਟਾ ਕੋਈ ਪੁੱਛ ਗਿੱਛ ਕਰ ਲੈਂਦੇ ਹਾਂ, ਕੋਈ ਆਂਢ ਗੁਆਂਢ ਨੂੰ ਭਾਈ ਕਰਾ ਲਈਏ ਜਾਂ ਕੋਈ ਰਿਸ਼ਤੇਦਾਰ ਨੂੰ ਪੁੱਛ ਲੈਂਦੇ ਆ।
ਅੱਛਾ, ਰਿਸ਼ਤੇਦਾਰ ਆਂਢ ਗੁਆਂਢ ਕਦੋਂ ਕਹਿਣਗੇ ਵੀ ਆਪਣੇ ਸ਼ਰੀਕ ਦਾ ਘਰ ਵਸ ਜੇ?
ਇਹੀ ਹੋ ਸਕਦਾ। ਹੂੰ। ਬਿਲਕੁਲ ਬਿਲਕੁਲ।
ਕੋਈ ਕਹਿੰਦਾ ਹੁੰਦਾਗਾ?
ਨਹੀਂ, ਉਹ ਤਾਂ ਠੀਕ।
ਕੋਈ ਨਹੀਂ ਕਹਿੰਦਾ। ਇਹ ਤਾਂ ਆਪ ਨੂੰ ਸੋਚਣਾ ਪੈਂਦਾਗਾ ਵੀ ਆਪਾਂ ਆਪਣੀ ਜ਼ਿੰਦਗੀ ਕਿਵੇਂ ਕੱਢਣੀ ਹੈਗੀ।
ਹਾਂਜੀ ਹਾਂ। ਹੂੰ।
ਠੀਕ ਹੈ ਨਾ?
ਠੀਕ ਹੈ।
ਤੇ ਇੱਕ ਗੱਲ ਹੋਰ ਆ ਸੱਚ, ਹੁਣ ਤਾਂ ਲੋਕ ਵਾਧੂ ਯੂਪੀ ਦੇ ਵਿੱਚੋਂ ਭਈਆਂ ਰਾਣੀਆਂ ਲੈ ਆਉਂਦੇ ਨੇਗੇ, ਕੋਈ ਤੁਸੀਂ ਉਹਦੀ ਓ ਤਲਾਸ਼ ਕਰ ਲੈਂਦੇ।
ਹਾਂਜੀ। ਭਈਆ ਰਾਣੀ ਦਾ ਆਇਆ ਭਾਈ, ਹੁਣ ਘਰ ਬਾਰ ਲੁੱਟ ਕੇ ਲੈ ਜਾਂਦੇ ਨੇ, ਭੱਜ ਜਾਂਦੇ ਨੇ, ਮਗਰੋਂ ਕਿਹਨੂੰ ਫੜਾਂਗੇ ਇੱਥੇ?
ਹਾਂ, ਇਹ ਵੀ ਗੱਲ ਠੀਕ ਆ ਤੁਹਾਡੀ,
ਪਤਾ ਨਹੀਂ ਨਾ, ਅੱਜ ਕੱਲ੍ਹ ਜ਼ਮਾਨਾ ਭੈੜਾ ਹੈ।
ਯਕੀਨ ਦੀ ਦੁਨੀਆ ਰਹਿ ਨਹੀਂ ਗਈ, ਹੈਨਾ?
ਹਾਂਜੀ ਹਾਂਜੀ।
ਤੇ
ਚਲੋ ਛੱਡੋ, ਮੈਨੂੰ ਐਂ ਦੱਸੋ ਵੀ ਤੁਸੀਂ, ਤੁਹਾਡਾ ਕੀ ਪਰਿਵਾਰ ਹੈ?
ਮੇਰੇ ਬਾਰੇ,
ਹਾਂਜੀ।
ਮੇਰੀ ਵੀ ਸੇਮ ਬਸ ਤੇਰੇ ਵਾਲੀ ਓ ਕਹਾਣੀ ਆ।
ਅੱਛਾ।
ਮਾਂ ਬਾਪ ਨੇ ਵਿਆਹਤੀ ਸੀਗੀ,
ਹੂੰ।
ਘਰ ਵਾਲਾ ਨਸ਼ੇ ਦਾ ਆਦੀ ਨਿਕਲ ਗਿਆ, ਚਿੱਟਾ ਲਾਉਂਦਾ ਸੀਗਾ।
ਓ। ਓ, ਪਰ ਜ਼ਮਾਨਾ ਹੀ ਇਹੋ ਜਿਹਾ ਹੈਗਾ, ਕੀ ਕਰੀਏ।
ਇੱਕ ਦਿਨ ਚਿੱਟੇ ਦੀ ਡੋਜ਼ ਜ਼ਿਆਦਾ ਲੱਗਣ ਕਾਰਨ
ਹੂੰ। ਟੀਕਾ ਟੂਕਾ ਲਾ ਲਿਆ।
ਮੌਤ ਹੋ ਗਈ ਉਹਨਾਂ ਦੀ।
ਓ।
ਇੰਨੀ ਜਲਦੀ ਮੌਤ ਹੋਈ, ਮੇਰੇ ਹੱਥਾਂ ਦੀ ਮਹਿੰਦੀ ਵੀ ਨਹੀਂ ਸੀ ਲਹੀ।
ਅੱਛਾ, ਅੱਛਾ।
ਬਸ ਫਿਰ ਉਸ ਤੋਂ ਬਾਅਦ ਪੇਕੇ ਘਰ ਚਲੀ ਗਈ, ਮਾਂ-ਬਾਪ ਲੈ ਗਏ।
ਬਿਲਕੁਲ।
ਕੋਈ ਬਾਲ ਬੱਚਾ ਹੈ ਨਹੀਂ ਸੀ ਮੇਰੇ। ਤੇ ਮਾਂ-ਬਾਪ, ਮੈਂ ਸਾਲ 2 ਸਾਲ ਬੈਠੀ ਰਹੀ, ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ ਮੇਰੇ ਵੱਲ।
ਅੱਛਾ।
ਫਿਰ ਆਪਣੇ ਆਪ ਨੂੰ ਨਾ ਇੱਕ ਜ਼ਿੰਦਗੀ ਆਪਦੇ ਤੇ ਬੋਝ ਜਿਹਾ ਲੱਗਣ ਲੱਗ ਗਈ।
ਠੀਕ ਹੈ।
ਫਿਰ ਮਨ ਨੂੰ ਸੋਚਿਆ ਵੀ ਕਿਉਂ ਨਾ ਮਨਾ ਆਪਾਂ ਆਪਣੀ ਜ਼ਿੰਦਗੀ ਬਾਰੇ, ਰਹਿੰਦੀ ਬਾਰੇ ਕੁਝ ਨਾ ਕੁਝ ਸੋਚੀਏ। ਹਲ ਤਾਂ ਆਪਣੀ ਉਮਰ ਪਈ ਆ, ਆਪਾਂ ਕਿਹੜਾ ਬੁੜੇ ਹੋ ਗਏ ਆ।
ਬਿਲਕੁਲ, ਬਿਲਕੁਲ।
ਫਿਰ ਮੈਂ ਆਪਣੇ ਰਿਸ਼ਤਿਆਂ ਦਾ ਕੰਮ ਖੋਲ੍ਹਿਆ।
ਅੱਛਾ।
ਹਾਂਜੀ, ਫਿਰ ਮੈਂ ਆਪਣੇ ਲੋਕਾਂ ਦੇ, ਭੈਣਾਂ ਭਾਈਆਂ ਦੇ ਰਿਸ਼ਤੇ ਕਰਵਾਉਣ ਲੱਗ ਗਈ।
ਜੇ ਹੁਣ ਭਾਈ ਤੁਸੀਂ ਕਹਿੰਦੇ ਹੋ ਭਈਆ ਰਾਣੀ ਦੀ ਗੱਲ ਆ, ਹੁਣ ਭਈਆ ਰਾਣੀ ਦਾ ਤਾਂ ਕੋਈ ਪਤਾ ਨਹੀਂ ਕਦੋਂ ਭੱਜੇ, ਫਿਰ ਕਿਉਂ ਨਾ ਆਪਾਂ ਹੀ ਕਰਾ ਲਈਏ?
ਮੇਰੇ ਬਾਰੇ ਸਰਦਾਰਾ ਜੀ ਮੈਂ ਕੀ ਕਹਾਂ, ਬਾਕੀ ਮੈਂ ਤੁਹਾਨੂੰ ਰਾਏ ਕਰਕੇ ਦੱਸ ਦੂੰਗੀ।
ਹਾਂ, ਰਾਏ ਕਰ ਲਓ ਭਾਈ। ਹੁਣ ਦੇਖੋ, ਤੁਸੀਂ ਵੀ ਦੁੱਖਾਂ ਦੇ ਮਾਰੇ ਹੋ। ਚਲੋ ਮੈਂ ਤਾਂ ਜਿਹੋ ਜਿਹਾ ਹੈਗਾ ਤੁਹਾਨੂੰ ਸਾਹਮਣੇ ਹੀ ਹੈ। ਹੁਣ ਐਡਾ ਵੱਡਾ ਘਰ-ਬਾਰ ਆ, ਹੁਣ ਕਰੀਏ ਕੀ? ਸਾਂਭਣ ਵਾਲੀ ਵੀ ਚਾਹੀਦੀ ਕੋਈ।
ਘਰ-ਬਾਰ ਤਾਂ ਘਰ ਬਹੁਤ ਵੱਡਾ ਗਾ, ਹੈ ਵੀ ਇਕੱਲਾ ਕਹਿ ਰਹੀ ਹੈਗਾ। ਚਲ, ਇੱਕ ਗੱਲੋਂ ਤਾਂ ਜਿਹੋ ਜਿਹਾ ਮੈਂ ਭਾਲਦੀ ਸੀ, ਉਹੋ ਜਿਹਾ ਮਿਲ ਗਿਆ। ਇਹ ਵੀ ਸਭ ਦਾਤੇ ਦੇ ਖੇਲ ਨੇਗੇ। ਖਬਰ ਮੇਰੇ ਕਰਮ ਹੀ ਚੁਣਨ ਮੈਂ ਇੱਥੇ ਆਈ ਹੋਵਾਂ। ਉਹ ਗੱਲ ਹੋ ਜੂਗੀ, ਕਹਿੰਦੀ ਨਾ ਸੱਸ ਨਾ ਨਨਾਣ, ਬੀਬੀ ਇਕੱਲੀ ਪ੍ਰਧਾਨ। ਬੰਦਾ ਆਪ ਮੂਹਰੋਂ ਨੀਵਾਂ ਹੋ ਕੇ ਕਹਿ ਰਿਹਾ ਗਾ, ਤਾਂ ਫਿਰ ਮਨਾ ਆਪਾਂ ਕਿਉਂ ਜਵਾਬ ਦਈਏ? ਤਾਂ ਆਪਾਂ ਨੂੰ ਕਰਾਉਣ 'ਚ ਕੀ ਹਰਜ ਹੈਗਾ? ਨਜ਼ਾਰੇ ਦੀ ਜ਼ਿੰਦਗੀ ਲੰਘੂਗੀ।
ਤਾਂ ਕੀ ਸੋਚਿਆ ਭਾਈ?
ਬਸ ਜੀ, ਸੋਚਣਾ ਕੀ ਹੈਗਾ, ਮੈਂ ਤਾਂ ਘਰ ਹੀ ਦੇਖਦੀ ਸੀਗੀ।
ਅੱਛਾ, ਅੱਛਾ, ਘਰ ਤਾਂ ਭਾਈ ਬਹੁਤ ਵੱਡਾ ਪਿਆ।
ਚਲੋ ਫਿਰ ਆਪਾਂ ਕਿਸੇ ਸਿਆਣੇ ਦੀ ਰਾਏ ਲੈ ਲਾਂਗੇ।
ਹਾਂ, ਸਿਆਣਾ ਤਾਂ ਹੁਣ ਭਾਈ ਸਾਡੇ ਸਰਪੰਚ ਆ, ਸਾਡਾ ਵਧੀਆ ਪ੍ਰੇਮੀ ਹੈ।
ਠੀਕ ਹੈ ਜੀ।
ਉਹਨੂੰ ਮਿਲ ਲੈਂਦਾ ਸਰਪੰਚ ਨੂੰ ਮੈਂ, ਮਿਲ ਕੇ ਗੱਲ ਕਰਕੇ, ਹੋਰ ਤਾਂ ਹੁਣ ਆਪਣਾ ਕੋਈ ਹੈ ਨਹੀਂ।
ਠੀਕ ਹੈ ਜੀ।
ਹਾਂ, ਤੁਸੀਂ ਵੀ ਰਾਏ ਕਰ ਲਓ ਘਰੇ।
ਚਲੋ ਮੈਂ ਵੀ ਬਣਾਉਣੀ ਆ ਮਨ ਫਿਰ, ਠੀਕ ਹੈ?
ਹਾਂਜੀ।
ਤੇ ਪਹਿਲਾਂ ਆਪਾਂ ਸਰਪੰਚ ਸਾਹਿਬ ਨੂੰ ਮਿਲਦੇ ਆਂਗੇ।
ਠੀਕ ਹੈ।
ਮਿਲ ਕੇ ਆਪਾਂ ਫਿਰ ਗੱਲਬਾਤ ਕਰਦੇ ਆਂ।
ਠੀਕ ਹੈ।
ਚਲੋ ਜੀ, ਦਿਓ ਇਜਾਜ਼ਤ।
ਹੋਰ ਚਾਹ ਪੀਓਗੇ? ਚਾਹ?
ਨਾ ਜੀ, ਧੰਨਵਾਦ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਹ ਜਿਹੜਾ ਟੋਬੇ ਦਾ ਕੰਮ ਚੱਲਦਾ ਗਾ ਤੇ ਨਾਲੇ ਆਪਣੇ ਡੇਰੇ ਬੰਨੀ ਗਲੀ ਦਾ ਕੰਮ ਚੱਲਦਾ, ਉਹਦਾ ਸਾਰਾ ਹਿਸਾਬ ਕਿਤਾਬ ਲਾ ਕੇ ਨਾ ਆਪਾਂ ਦੱਸ ਦਈਏ। ਤੇ ਨਾਲੇ ਅੱਜ ਪਤਾ ਕਰੀਏ ਉੱਥੇ ਬੰਦੇ ਕਿੰਨੇ ਲੱਗੇ ਹੋਏ ਨੇ, ਕੰਮ ਕੁਮ ਕਰਦੇ ਨੇ। ਤੇ ਗੇੜਾ ਲਾਉਣ ਵੀ ਕਿਸੇ ਬੰਦੇ ਦੀ ਡਿਊਟੀ ਲਾਉਣੀ ਹੈ ਮੈਂ ਮੈਂਬਰ ਦੀ।
ਸਰਪੰਚ ਸਾਹਿਬ ਜੀ, ਘਰੇ ਹੋ?
ਆ ਜਾਓ, ਆ ਜਾਓ।
ਕਿੱਧਰ ਬੈਠੇ ਹੋ?
ਆ ਜਾਓ, ਆਹ ਰੂਮ 'ਚ ਹੀ ਲੰਘ ਆਓ ਸਿੱਧੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਅੱਜ ਕਿਵੇਂ ਗੇੜਾ ਲੱਗਿਆ?
ਮੈਂ ਜੀ ਬਸ ਥੋੜ੍ਹੀ ਰਾਏ ਲੈਣ ਆਇਆ।
ਆ ਜਾਓ, ਆ ਜਾਓ, ਬੈਠੋ। ਰਾਏ ਕਾਹਦੀ ਲੈਣੀ ਹੈ, ਸੁੱਖ ਹੈ?
ਹਾਂ ਜੀ ਹਾਂ, ਠੀਕ ਆ, ਤੁਸੀਂ ਦੱਸੋ, ਹੋਰ ਠੀਕ ਹੋ?
ਹਾਂ, ਸਭ ਠੀਕ ਠਾਕ।
ਹੋਰ ਬੱਚੇ ਠੀਕ ਨੇ ਜੀ?
ਸਾਰੇ ਠੀਕ ਨੇ, ਹਾਂ।
ਰਾਏ ਤਾਂ ਇਹ ਆ ਜੀ।
ਹਾਂਜੀ।
ਕੋਈ ਕੁੜੀ ਆਈ ਸੀ ਮੇਰੇ Marriage Bureau ਵਾਲੀ।
ਅੱਛਾ।
ਮੇਰੇ ਬਾਰੇ ਦੱਸਤਾ ਹੋਊ ਕਿਸੇ ਨੇ।
ਹਾਂ।
ਤੇ ਹੁਣ ਮੈਂ ਤੁਹਾਡੀ ਰਾਏ ਲੈਣ ਆਇਆ ਸੀ ਵੀ ਵਿਆਹ ਵੈਸੇ ਗੱਲ ਕਰਦੇ ਚੰਗੇ ਨਹੀਂ ਲੱਗਦੇ, ਹੁਣ ਜੇ ਤੁਸੀਂ ਕਹੋ ਤਾਂ ਮੈਂ ਗੱਲ ਕਰ ਲੈਣਾ।
ਨਹੀਂ, ਵਿਆਹ ਦੀ ਦੇਖ ਕੋਈ ਉਮਰ ਤਾਂ ਹੁੰਦੀ ਨਹੀਂ ਹੈਗੀ।
ਹਾਂਜੀ, ਹਾਂ।
ਹੈਨਾ? ਸਾਰੀ ਉਮਰ ਲੰਘ ਗਈ ਤੇਰੀ ਹੱਥ ਫੂਕਦੇ ਦੀ ਆਪਦੇ ਆਪ ਹੀ।
ਬਿਲਕੁਲ, ਬਿਲਕੁਲ ਜੀ।
ਤੈਂ ਤਾਂ ਭੈਣ ਭਾਈਆਂ ਦਾ ਬਥੇਰਾ ਕੀਤਾ।
ਹਾਂਜੀ, ਹਾਂਜੀ।
ਪਰ ਤੇਰੇ ਨਾਲ ਕੋਈ ਨਹੀਂ ਖੜਿਆ।
ਹਾਂ ਜੀ ਹਾਂ, ਉਹ ਤਾਂ ਹੈ ਹੀ, ਤੁਹਾਨੂੰ ਪਤਾ ਹੀ ਆ ਸਾਰਾ।
ਕਿਸੇ ਨੇ ਤੈਨੂੰ ਰੋਟੀ ਦਾ ਭਾ ਨਹੀਂ ਕਿਸੇ ਤੋਂ, ਨਾ ਤੈਨੂੰ ਕੋਈ ਕੱਪੜੇ ਧੋਤੇ ਦਿੰਦਾ।
ਨਾ ਜੀ ਨਾ।
ਇਹਦੇ ਨਾਲੋਂ ਬਿਹਤਰ ਹੈ, ਮਰੇ ਤੋਂ ਜ਼ਮੀਨ ਜਾਇਦਾਦ ਐਡੀ ਵੱਡੀ ਤੇਰੀ ਕੋਠੀ, ਉਹ ਲੈ ਜਾਣ ਸਰੀਕੇ ਵਾਲੇ।
ਹਾਂ, ਉਹ ਤਾਂ ਹੈ ਹੀ।
ਤੇ ਤੂੰ ਕਿਉਂ ਨਾ ਆਪਦਾ ਪ੍ਰਬੰਧ ਕਰ ਲਵੇਂ, ਚੰਗੀ ਗੱਲ ਹੈ।
ਜੀ, ਮੈਂ ਤਾਂ ਐਂ ਕਹਿੰਦਾ ਸੀ ਵੀ ਆਂਢ ਗੁਆਂਢ ਕੀ ਕਹੂਗਾ।
ਨਾ ਨਾ, ਤੂੰ ਆਂਢ ਗੁਆਂਢ ਦੇ ਮਾਰ ਗੋਲੀ।
ਠੀਕ ਹੈ ਜੀ।
ਤੂੰ ਕੁੜੀ ਦਾ ਅੱਗਾ ਪਿੱਛਾ ਜ਼ਰੂਰ ਦੇਖ ਲਈਂ।
ਹਾਂਜੀ, ਹਾਂਜੀ।
ਠੀਕ ਹੈ, ਅੱਜ ਕੱਲ੍ਹ ਲੁੱਟਾਂ ਖੋਹਾਂ ਬਹੁਤ ਚੱਲੀਆਂ ਹੋਈਆਂ ਨੇ।
ਹਾਂ ਜੀ ਹਾਂ, ਲੁੱਟ ਕੇ ਲੈ ਜਾਂਦੇ ਨੇ, ਕੀ ਕਰੀਏ।
ਹਾਂ, ਆਪਾਂ ਜਦੋਂ ਕੋਈ ਥਹੁ ਟਿਕਾਣਾ ਨਹੀਂ ਦੇਖਦੇ ਪਿੱਛੇ ਵਾਲਿਆਂ ਦਾ, ਅਗਲੀ ਲੁੱਟ ਕੇ ਗਾਂਹ ਵਗ ਜਾਂਦੀ ਹੈ। ਅੱਜ ਕੱਲ੍ਹ ਤੀਵੀਆਂ ਨੇ ਵੀ ਬਿਜ਼ਨਸ ਬਣਾਇਆ ਹੋਇਆ।
ਹਾਂਜੀ, ਹਾਂਜੀ।
ਸਾਰਾ ਕੁਛ ਦੇਖ ਕੇ ਨਾ
ਤੁਹਾਡੇ ਕੋਲ ਹੀ ਬੁਲਾ ਲੈਣਾ ਜੀ ਉਹਨਾਂ ਨੂੰ ਫੋਨ।
ਮੇਰੇ ਕੋਲੇ ਬੁਲਾ ਲਈਂ, ਕੋਈ ਗੱਲ ਨਹੀਂ, ਕੋਈ ਚੱਕਰ ਪੁੱਛ ਲਾਂਗੇ, ਕੋਈ ਗੱਲ ਨਹੀਂ, ਸਾਰਾ ਉਹਦਾ ਥਹੁ ਟਿਕਾਣਾ ਦੇਖ ਲਾਂਗੇ, ਬਾਕੀ ਆਧਾਰ ਕਾਰਡ, ਠੀਕ ਹੈ, ਆਪਣੇ ਇਹ ਸਾਰੇ ਹੁਣ ਪ੍ਰੂਫ ਦੇਖਾਂਗੇ।
ਤੁਸੀਂ ਪੁੱਛ ਲਿਓ, ਹੁਣ ਮੈਂ ਤਾਂ ਕੀ ਪੁੱਛੂੰਗਾ। ਹਾਂ ਜੀ ਹਾਂ, ਉਹ ਤਾਂ ਹੈ ਹੀ।
ਦੇਖ ਕੇ ਫਿਰ ਆਪਾਂ ਸਾਰਿਆਂ ਨੂੰ ਮਿਲਾਂਗੇ, ਉਹਦੇ ਮਾਂ-ਬਾਪ ਨੂੰ, ਭੈਣ ਭਾਈਆਂ ਨੂੰ।
ਹਾਂ ਜੀ ਹਾਂ, ਤੁਸੀਂ ਸਿਆਣੇ ਹੋ, ਬਸ ਤੁਸੀਂ ਦੇਖ ਲਓ ਜਿਵੇਂ ਠੀਕ ਲੱਗਦਾ।
ਨਾ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ।
ਠੀਕ ਹੈ ਨਾ? ਹਾਂ, ਚੱਲ ਠੀਕ ਹੈ, ਕੋਈ ਨਾ, ਜਦੋਂ ਮਰਜ਼ੀ ਬੁਲਾ ਲਈਂ ਪੁੱਤ।
ਹਾਂ, ਮੈਂ ਬੁਲਾਉਣਾ ਜੀ, ਚੰਗਾ।
ਹਾਂ, ਮੈਂ ਵੀ ਆਉਣ ਤਾਂ ਉੱਧਰ ਨੂੰ ਹੀ ਲੱਗੀ ਸੀ, ਮੈਂ ਕਿਹਾ ਮੈਂ ਅੱਜ ਉੱਧਰ ਕੰਮ ਚੱਲਦਾ ਨਾ ਬੀਆਂ ਦਾ।
ਹਾਂ ਜੀ ਹਾਂ, ਬੀਆਂ ਦਾ ਕੰਮ ਚੱਲਦਾ।
ਵੀ ਨਾਲੇ ਮੈਂ ਬੰਦੇ ਦੇਖ ਆਵਾਂ ਵੀ ਕਿੱਥੇ ਕਿਹੜੇ ਕਿਹੜੇ ਕੰਮ ਕਰਦੇ।
ਕਰੀ ਜਾਂਦੇ ਨੇ ਕੰਮ ਜੀ, ਕਰੀ ਜਾਂਦੇ ਨੇ।
ਚੱਲਦਾ ਵਧੀਆ?
ਹਾਂ ਜੀ, ਵਧੀਆ ਚੱਲਦਾ।
ਚੱਲ ਵਧੀਆ ਫਿਰ, ਤੂੰ ਕੋਈ ਨਾ ਉਹਨਾਂ ਨੂੰ ਬੁਲਾ ਲਾ ਜਦੋਂ ਮਰਜ਼ੀ, ਠੀਕ ਹੈ?
ਠੀਕ ਹੈ ਜੀ, ਮੈਂ ਬੁਲਾਉਣਾ।
ਹਾਂ, ਬੁਲਾ ਲਓ, ਬੁਲਾ ਲਓ।
ਚੰਗਾ ਜੀ।
ਹਾਂ, ਠੀਕ ਹੈ, ਸਤਿ ਸ੍ਰੀ ਅਕਾਲ।
ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਆ ਜਾਓ, ਆ ਜਾਓ।
ਇਹ ਨੇ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਸਤਿ ਸ਼੍ਰੀ ਅਕਾਲ। ਬੈਠੋ ਤੁਸੀਂ। ਜਾ ਤੂੰ ਪੁੱਤ ਮਾੜਾ ਜਿਹਾ ਬਾਹਰ ਜਾ, ਮੈਂ ਇਹਦੇ ਨਾਲ ਗੱਲ ਕਰਦਾ।
ਠੀਕ ਹੈ।
ਹਾਂ।
ਹਾਂ ਬੀਬਾ, ਤੇਰਾ ਪਿੰਡ ਕਿਹੜਾ ਪੁੱਤ?
ਪਿੰਡ ਮੇਰਾ ਜੀ ਧੂਰੀ ਸ਼ਹਿਰ 'ਚ ਹੀ ਰਹਿੰਦੀ ਹਾਂ ਮੈਂ।
ਅੱਛਾ।
ਹਾਂਜੀ।
ਤੇ ਭੈਣ ਭਰਾ ਕੋਈ, ਮਾਂ ਬਾਪ, ਮੰਮੀ ਡੈਡੀ ਹੈਗੇ?
ਹਾਂਜੀ, ਮੰਮੀ ਡੈਡੀ ਹੈਗੇ ਨੇਗੇ।
ਅੱਛਾ, ਉਹਨਾਂ ਨੂੰ ਪਤਾ ਇਸ ਵਿਆਹ ਦਾ ਜਿਹੜਾ ਤੂੰ ਕਰਾ ਰਹੀ ਆ?
ਹਾਂਜੀ, ਉਹਨਾਂ ਨੂੰ ਪਤਾ ਗਾ। ਉਹ ਕਹਿੰਦੇ ਵੀ ਬਸ ਤੇਰੀ ਜ਼ਿੰਦਗੀ ਹੈਗੀ, ਜਿਵੇਂ ਤੈਨੂੰ ਸਹੀ ਲੱਗਦੀ ਹੈਗੀ ਤੂੰ ਆਪਦਾ ਕਰ ਲਾ।
ਅੱਛਾ।
ਅਸੀਂ ਤੇਰਾ ਇੱਕ ਵਾਰੀ ਕਰਨਾ ਸੀ, ਚਲੋ ਦਾਤੇ ਨੂੰ ਨਹੀਂ ਮਨਜ਼ੂਰ ਸੀਗਾ।
ਇਹ ਤਾਂ ਹੈਗਾ, ਸਹੀ ਆ। ਬਾਕੀ ਗੱਲ ਦੇਖੋ ਪਤਾ, ਅੱਜ ਕੱਲ ਨਾ ਕੁੜੀਆਂ ਨੇ ਇਹ ਬਿਜ਼ਨਸ ਬਣਾਈ ਫਿਰਦੀਆਂ ਨੇ, ਵੀ ਕੋਈ ਐਸੀ ਗੱਲ ਨਾ ਹੋਵੇ ਕੋਈ ਲੁੱਟ ਖੋਹ ਕਰਕੇ ਵੀ ਇਸ ਪਰਿਵਾਰ ਚੋਂ ਵਗ ਜੇ। ਦੇਖੋ ਜਿਹੜਾ ਬੰਦਾ ਗਾ ਇਹ ਬਹੁਤ ਭੋਲਾ ਇਨਸਾਨ ਆ, ਦੇਵਤਾ ਪੁਰਸ਼ ਹੈ, ਠੀਕ ਹੈ ਨਾ? ਵੀ ਕੱਲ ਨੂੰ ਕੋਈ ਇਹੀ ਜਿਹੀ ਗੱਲਬਾਤ ਨਾ ਹੋਵੇ।
ਸੋਨੂੰ ਜੀ ਇੱਕ ਪੈਸੇ ਦਾ ਉਲਾਂਭਾ ਨਹੀਂ ਆਊਗਾ।
ਠੀਕ ਹੈ। ਤੇ ਬਾਕੀ ਆਪਦੇ ਮੰਮੀ ਡੈਡੀ ਦੀ ਤੁਹਾਨੂੰ ਮੈਂ ਆਪਦਾ ਨੰਬਰ ਦੇ ਦੂੰਗੀ। ਤੇ ਮੇਰੇ ਨਾਲ ਗੱਲ ਕਰਾ ਦਿਓ ਜਾਂ ਉਹਨਾਂ ਨੂੰ ਮੈਨੂੰ ਮਿਲਾ ਵੀ ਦਿਓ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਨਾ?
ਠੀਕ ਹੈ ਜੀ।
ਪਹਿਲਾਂ ਕੀ ਗੱਲ ਹੋ ਗਈ ਸੀ ਪੁੱਤ ਤੇਰੇ ਘਰ ਵਾਲੇ ਨੂੰ?
ਉਹ ਜੀ ਨਸ਼ਾ ਕਰਦੇ ਸੀਗੇ।
ਅੱਛਾ।
ਚਿੱਟੇ ਦੀ ਡੋਜ਼ ਜ਼ਿਆਦੇ ਲਾ ਲਈ।
ਓਹੋ।
10 ਕੁ ਦਿਨ ਹੀ ਹੋਏ ਸੀ ਮੇਰੇ ਵਿਆਹ ਨੂੰ ਤੇ ਫਿਰ ਉਹਨਾਂ ਦੀ ਡੈਥ ਹੋ ਗਈ ਸੀਗੀ।
ਬਹੁਤ ਮਾੜੀ ਗੱਲ ਹੋ ਗਈ ਪੁੱਤ। ਚਿੱਟਾ ਤਾਂ, ਨਸ਼ਾ ਤਾਂ ਆਪਣੇ ਪੰਜਾਬ ਨੂੰ ਨਾ ਘੁਣ ਵਾਂਗੂ ਲੱਗਿਆ ਪਿਆ ਗਾ। ਇਹ ਬਹੁਤ ਬੱਚੇ ਨੇ ਜਿਨ੍ਹਾਂ ਦੀ ਐਂ ਡੈਥ ਹੋ ਗਈ, ਜ਼ਿੰਦਗੀ ਬਰਬਾਦ ਹੋ ਗਈ। ਠੀਕ ਹੈ ਨਾ? ਤੈਨੂੰ ਤਾਂ ਪਹਿਲਾਂ ਹੀ ਬਹੁਤ ਵੱਡਾ ਧੱਕਾ ਲੱਗਾ ਹੋਇਆ ਪੁੱਤ।
ਮੈਂ ਤਾਂ ਜੀ ਆਪਣੇ ਵਿਆਹ ਬਾਰੇ ਤਾਂ ਆਈ ਵੀ ਨਹੀਂ ਸੀਗੀ।
ਹਾਂ। ਹਾਂ।
ਮੈਂ ਤਾਂ ਬਸ ਐਂ ਸੀ ਵੀ ਚੱਲ ਲੋਕਾਂ ਦੇ ਘਰ ਵਸਾ ਕੇ ਚੱਲ ਮੇਰਾ ਭਲਾ ਹੋ ਜਾਊਗਾ।
ਸਹੀ ਗੱਲ ਆ।
ਪਰ ਦਾਤੇ ਨੂੰ ਕੁਝ ਹੋਰ ਹੀ ਮਨਜ਼ੂਰ ਸੀਗਾ।
ਨਹੀਂ ਚਲੋ ਉਹ ਤਾਂ ਠੀਕ ਹੈ ਪੁੱਤ, ਉਹ ਵੀ ਰੋਟੀ ਤੋਂ ਔਖਾ ਗਾ, ਔਖੀ ਤੂੰ ਵੀ ਹੈ।
ਹਾਂਜੀ, ਇਹ ਤਾਂ
ਠੀਕ ਹੈ ਨਾ? ਤੇ ਵੀ ਚਲੋ ਜੇ ਹੋ ਜਵੇ ਤਾਂ ਚੰਗੀ ਗੱਲ ਆ, ਪਰ ਥੋੜਾ ਜਿਹਾ ਡਰ ਐਸੇ ਗੱਲੋਂ ਲੱਗਦਾ ਬਈ ਪਹਿਲਾਂ ਉਹਦੇ ਭੈਣ ਭਰਾਵਾਂ ਨੇ ਉਹਦੇ ਨਾਲ ਧੋਖੇ ਹੀ ਕੀਤੇ ਨੇ, ਵੀ ਕਿਤੇ ਹੁਣ ਵੀ ਨਾ ਉਹਦੇ ਨਾਲ ਧੋਖਾ ਹੋ ਜਵੇ।
ਕੋਈ ਗੱਲ ਨਹੀਂ ਜੀ, ਤੁਸੀਂ ਬਿਲਕੁਲ ਬੇਫਿਕਰ ਰਹੋ।
ਠੀਕ ਹੈ ਨਾ? ਹਾਂ।
ਮੈਂ ਆਪਣਾ ਪਰਿਵਾਰ ਬਣਾ ਕੇ ਚੱਲੂੰਗੀ, ਇਸ ਘਰ ਨੂੰ ਸਾਂਭ ਕੇ ਦਿਖਾਉਂਗੀ।
ਠੀਕ ਹੈ ਪੁੱਤ। ਹਾਂ ਪੁੱਤ, ਫਿਰ ਤੂੰ ਮੇਰੀ ਫੋਨ ਤੇ ਹੀ ਗੱਲ ਕਰਾ ਦੇ ਚੱਲ ਆਪਦੀ ਮੰਮੀ ਦੀ।
ਠੀਕ ਹੈ ਜੀ।
ਹੈ ਨਾ, ਹੁਣੀ ਕਰਾ ਦੇ।
ਠੀਕ ਹੈ ਜੀ। ਹੈਲੋ ਮੰਮੀ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ? ਹਾਂਜੀ, ਵਧੀਆ ਜੀ। ਤੇ ਆਪਣੇ ਨਾ ਸਰਪੰਚ ਸਾਹਿਬ ਨੇ ਉਹਨਾਂ ਨਾਲ ਗੱਲ ਕਰਿਓ। ਉਹ ਜਿਹੜੀ ਗੱਲ ਮੈਂ ਤੁਹਾਨੂੰ ਦੱਸੀ ਨਹੀਂ ਸੀਗੀ ਵੀ ਐਂ ਕਰਕੇ ਜੱਗੀ ਨਾਮ ਦਾ ਮੁੰਡਾ ਗਾ। ਹਾਂਜੀ ਮੰਮੀ ਜੀ, ਤੁਸੀਂ ਮੰਮੀ ਜੀ ਆਪਣੇ ਪੁੱਤ ਤੇ ਭਰੋਸਾ ਕਰਦੇ ਹੋ ਨਾ, ਬਸ ਫਿਰ ਤੁਹਾਨੂੰ ਉਲਾਂਭਾ ਨਹੀਂ ਆਊਗਾ ਕਿਸੇ ਵੀ ਗੱਲ ਦਾ। ਲਓ ਜੀ, ਕਰੋ ਗੱਲ।
ਹੈਲੋ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂ, ਠੀਕ ਠਾਕ, ਤੁਸੀਂ ਦੱਸੋ ਠੀਕ ਹੋ? ਹਾਂਜੀ ਹਾਂ, ਉਹ ਮੇਰੇ ਕੋਲ ਜਮਨਾ ਆਈ ਸੀਗੀ, ਉਹ ਇੱਥੇ ਵਿਆਹ ਦੀ ਗੱਲ ਚੱਲਦੀ ਹੈ ਨਾ, ਤੁਸੀਂ ਚਲਾਈ ਹੋਈ ਹੈ ਪਹਿਲਾਂ ਇਹਨਾਂ ਨੇ। ਹਾਂਜੀ ਹਾਂ, ਮੈਂ ਤਾਂ ਇਹੀ ਪਤਾ ਕਰਨਾ ਸੀ ਵੀ ਤੁਹਾਨੂੰ ਪਤਾ ਇਸ ਗੱਲ ਦਾ, ਰਿਸ਼ਤੇ ਦਾ? ਅੱਛਾ ਜੀ, ਠੀਕ ਹੈ। ਹਾਂ, ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਵੀ ਮੈਨੂੰ ਮਿਲਾ ਦਿਓ ਉਹਨਾਂ ਨੂੰ, ਕਹਿੰਦੀ ਮੈਂ ਮੰਮੀ ਨਾਲ ਗੱਲ ਹੀ ਕਰਾ ਦਿੰਨੀ ਆ। ਬੰਦਾ ਬਹੁਤ ਵਧੀਆ, ਮੁੰਡਾ ਸਾਡੇ ਗੁਆਂਢ 'ਚ ਹੀ ਰਹਿੰਦਾ, ਪਿੰਡ 'ਚ ਹੀ, ਜੱਗੀ ਜਿਹੜਾ ਕਹਿ ਰਹੀ ਹੈ ਬੇਟੀ। ਹਾਂਜੀ ਹਾਂ, ਬਹੁਤ ਵਧੀਆ ਪਰਿਵਾਰ ਹੈ। ਬਾਕੀ ਇੱਥੇ ਕਿਸੇ ਗੱਲ ਦੀ ਇਹਨੂੰ ਤਕਲੀਫ ਤਾਂ ਹੈ ਨਹੀਂ ਕਿ ਸੱਸ ਨਣਦ ਇੱਥੇ ਨਹੀਂ ਹੈਗੀ, ਇਕੱਲੀ ਪ੍ਰਧਾਨ ਹੈ, ਖੁਦ ਮੁਖਤਿਆਰ ਹੈ, ਹਨਾ। ਹਾਂਜੀ ਹਾਂ, ਉਹ ਤਾਂ ਅੱਜ ਹੁਣ ਮੇਰੇ ਕੋਲੇ ਆਏ ਬੈਠੇ ਸੀਗੇ ਦੋਨੇ ਜਾਣੇ, ਮੈਂ ਕਿਹਾ ਚਲੋ ਮੈਂ ਗੱਲ ਕਰ ਲੈਂਦੀ ਆ। ਠੀਕ ਹੈ ਜੀ, ਠੀਕ ਹੈ, ਤੁਹਾਨੂੰ ਕੋਈ ਇਤਰਾਜ਼ ਨਹੀਂ ਹੈਗਾ ਫਿਰ ਅੱਜ ਹੀ ਮੈਂ ਤਾਂ ਫਿਰ ਇਹਨਾਂ ਦੇ ਹਾਰ ਪਵਾ ਦਿੰਨੀ ਆ। ਹਾਂਜੀ ਹਾਂ, ਨਾ ਕੋਈ ਟੈਨਸ਼ਨ ਤੁਹਾਨੂੰ ਨਾ ਇਹਨਾਂ ਨੂੰ। ਨਾ ਖਰਚ ਕਰੋ ਨਾ ਕਰਾਓ, ਮੈਂ ਬੈਠੀ ਆ, ਕੋਈ ਨਾ ਜੇ ਕੋਈ ਗੱਲਬਾਤ ਹੋਊਗੀ ਮੈਂ ਹੈਗੀ ਆ। ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ, ਓਕੇ, ਠੀਕ ਹੈ ਜੀ, ਧੰਨਵਾਦ। ਠੀਕ ਹੈ ਜੀ। ਲੈ ਵੀ ਜੱਗੀ ਆ ਜਾ।
ਹਾਂਜੀ ਸਰਪੰਚ ਸਾਹਿਬ।
ਹਾਂ ਆ ਜਾ, ਆ ਜਾ ਜੱਗੀ, ਮੇਰੀ ਗੱਲ ਹੋ ਗਈ ਇਹਦੀ ਮੰਮੀ ਨਾਲ ਵੀ।
ਅੱਛਾ ਜੀ।
ਤੇ ਉਹ ਤਾਂ ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ ਹੈ ਕਿ ਜੇ ਤੁਹਾਡੇ ਕੋਲ ਬੈਠੇ ਨੇ ਦੋਨੇ ਜਾਣੇ, ਤੇ ਮੈਂ ਕਿਹਾ ਪਵਾ ਦਾਂ ਹਾਰ, ਫਿਰ ਕਹਿੰਦੀ ਪਵਾ ਦੇ ਚੰਗਾ ਜਿਹਾ, ਲਿਆ ਹੁਣ ਅੰਦਰੋਂ ਹਾਰ, ਤੁਸੀਂ ਤਾਂ ਪਵਾਓ ਹਾਰ।
ਹਾਂਜੀ ਠੀਕ ਹੈ।
ਚੰਗੇ ਕੰਮ ਲਈ ਦੇਰ ਕਿਸ ਗੱਲ ਦੀ, ਹੈਨਾ?
ਹਾਂਜੀ ਹਾਂਜੀ, ਠੀਕ ਹੈ।
ਹਾਂ, ਲਿਆ ਹਾਰ ਅੰਦਰੋਂ ਚੱਕ ਲਿਆ।
ਠੀਕ ਹੈ।
ਤੁਸੀਂ ਕਰੋ ਆਪਦੀ ਜ਼ਿੰਦਗੀ ਦੀ ਸ਼ੁਰੂਆਤ, ਚੱਕੋ ਹਾਰ ਤੁਸੀਂ ਤਾਂ ਪਾਓ। ਲੈ ਹੁਣ ਤੁਹਾਡੇ ਬੰਨੀਓ ਲਾਂਭਾ ਨਾ ਆ ਜਾਵੇ ਮੈਨੂੰ ਕਿਸੇ ਗੱਲ ਦਾ।
ਠੀਕ ਹੈ ਜੀ।
ਲੈ ਪਾ ਇਹਦੇ ਹਾਰ, ਲੈ ਫੜ ਤੂੰ ਵੀ ਪਾ ਹਾਰ ਭਾਈ, ਕਰੋ ਜ਼ਿੰਦਗੀ ਦੀ ਸ਼ੁਰੂਆਤ।
ਠੀਕ ਹੈ।
ਠੀਕ ਹੈ ਨਾ? ਇਹ ਵੀ ਦੁਖੀਆ ਜੀ ਆ, ਠੀਕ ਹੈ ਨਾ?
ਹਾਂਜੀ ਹਾਂਜੀ,
ਤੂੰ ਵੀ ਸਾਰੀ ਉਮਰ ਆਪਦੇ ਹੱਥ ਆਪ ਹੀ ਫੂਕੇ ਨੇ।
ਠੀਕ।
ਹਾਂ, ਚਲੋ ਪਾਓ ਹਾਰ ਭਾਈ। ਚਲੋ ਬਹੁਤ ਵਧੀਆ ਹੋਇਆ, ਵਧਾਈਆਂ ਤੁਹਾਨੂੰ ਭਾਈ।
ਹਾਂਜੀ ਹਾਂਜੀ,
ਹੋਰ ਹਾਂ, ਹੋਰ
ਵਧਾਈਆਂ ਜੀ, ਮਹਾਰਾਜ ਸਭ ਨੂੰ ਵਧਾਵੇ।
ਠੀਕ ਆ ਜੀ ਫਿਰ।
ਹਾਂ, ਚਲੋ ਠੀਕ ਹੈ, ਛੱਡ ਕੇ ਆਉਣੀ ਆ ਤੁਹਾਨੂੰ ਘਰ ਤੱਕ।
ਅੱਛਾ ਜੀ।
ਚਲੋ ਚਲੋ, ਬਹੁਤ ਵਧੀਆ ਹੋਇਆ। ਚਲੋ।
ਲਓ ਭਾਈ, ਅੱਜ ਤੋਂ ਬਾਅਦ ਪੁੱਤ ਇਹ ਘਰ ਤੇਰਾ, ਹੁਣ ਸਾਂਭ ਲਈਂ ਇਹਨੂੰ, ਚੰਗਾ?
ਬੇਫਿਕਰ ਰਹੋ ਜੀ।
ਹਾਂ।
ਆਪਣਾ ਸਮਝ ਕੇ ਸਮਾਰੂਗੀ ਇਹਨੂੰ ਮੈਂ।
ਹਾਂ। ਹਾਂ, ਨਹੀਂ ਠੀਕ ਹੈ ਪੁੱਤ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਹਾਂ, ਬੈਠੀ ਕੋਈ ਨਾ, ਬੈਠੋ ਤੁਸੀਂ।
ਬਹਿ ਜਾਓ, ਬਹਿ ਜਾਓ। ਚਾਹ ਬਣਾ ਕੇ ਲਿਆਵਾਂ ਜੀ ਸਰਪੰਚ ਸਾਹਿਬ?
ਨਾ ਬਸ, ਹੁਣ ਤਾਂ ਇਹ ਬਣਾਊ ਚਾਹ।
ਅੱਛਾ।
ਹੋਰ ਇਹ ਲਿਆਊ ਹੁਣ ਚਾਹ ਬਣਾ ਕੇ ਆਪਦੇ ਘਰੋਂ ਵਧੀਆ।
ਠੀਕ ਹੈ।
ਨਾਲੇ ਮੂੰਹ ਮਿੱਠਾ ਕਰਾਂਗੇ, ਵਿਆਹ ਹੋਇਆਗਾ।
ਹਾਂਜੀ, ਹਾਂਜੀ।
ਹੈਂ?
ਠੀਕ ਹੈ।
ਹਾਂ।
ਇਹਨੂੰ ਕਿਹਨੇ ਦਿੱਤੀ ਕੁੜੀ ਓਏ?
ਕੀ ਪਤਾ ਯਾਰ, ਦੇਖ ਲੈ, ਆਪਾਂ ਨੂੰ ਐਂ ਸੀਗਾ ਵੀ।
ਲੱਤਾਂ ਕਬਰ ਦੇ ਵਿੱਚ ਨੇ।
ਹਾਂ, ਇਹ ਯਾਰ ਕੀ ਬਣ ਗਿਆ ਇਹ?
ਮੈਂ ਤਾਂ ਆਪ ਹੈਰਾਨ ਆ, ਹੈਂ, ਬੁਢਾਪੇ ਵਿੱਚ।
ਆਪਾਂ ਤਾਂ ਐਂ ਤੀ ਵੀ ਚਲੋ ਜਿਹੜਾ ਕੁਛ ਹੈਗਾ ਵੀ ਆਪਾਂ ਨੂੰ ਮਿਲੂਗਾ, ਤਾਂ ਆਹ ਲਈ ਫਿਰਦਾ।
ਬਾਈ, ਇਹ ਤਾਂ ਕੋਈ ਵੱਡੀ ਸਕੀਮ ਖੇਡ ਗਿਆ ਮੈਨੂੰ ਲੱਗਦਾ।
ਯਾਰ ਕੰਡੇ ਕਸੂਤੇ ਵਿਛ ਗਏ।
ਆਪਾਂ ਨੂੰ ਕਰਨਾ ਪਊ ਇਹਦਾ ਕੋਈ ਹੱਲ।
ਹੱਲ ਫਿਰ ਕਰੋ ਇਹਦਾ ਹੱਲ, ਕਿਵੇਂ ਕਰੀਏ ਹੁਣ?
ਮੈਨੂੰ ਹੀ ਕਰਨਾ ਪਊ ਕੁਛ ਨਾ ਕੁਛ।
ਉਹ ਯਾਰ ਇਹਨੂੰ ਸ਼ਰਮ ਨਹੀਂ ਆਈ, ਸੇਵਿਆਂ ਚ ਲੱਤਾਂ ਨੇ ਇਹਦੀਆਂ ਕਰਾਈ ਫਿਰਦਾ ਵਿਆਹ, ਦੱਸ।
ਗੱਲ ਤਾਂ ਉਹੀ ਆ ਗਈ। ਕੋਈ ਨਹੀਂ।
ਕਰ ਫਿਰ ਇਹਦਾ ਕੋਈ ਇਲਾਜ।
ਕਰਦਾ ਕੋਈ ਹੱਲ ਇਹਦਾ ਤਾਂ ਮੈਂ, ਤੂੰ ਦੇਖੀ ਚੱਲ।
ਛੇਤੀ ਕਰਨਾ ਪਊ ਇਹ।
ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ।
ਜੇ ਪੈਰ ਲੱਗ ਗਏ ਮੁੜ ਕੇ ਨਹੀਂ ਹੱਲਣੀ ਹੈਗੀ ਇਹ।
ਤੂੰ ਟੈਨਸ਼ਨ ਕਾਹਨੂੰ ਲੈਣਾ, ਤੂੰ ਦੇਖੀ ਚੱਲ ਕੀ ਬਣਦਾ ਅੱਗੇ। ਮੈਂ ਤਾਂ ਐਂ ਹੈਰਾਨ ਆ ਵੀ ਇਹਨੂੰ ਦੇ ਕਿਹਨੇ ਦਿੱਤੀ ਕੁੜੀ ਯਾਰ।
ਹਿਸਾਬ ਤੋਂ ਬਾਹਰ ਹੀ ਵੀਰੇ ਗੱਲ।
ਕੁੜੀ ਵੀ ਦੇਖ ਕਿੰਨੀ ਸੋਹਣੀ ਆ।
ਇਹ ਤਾਂ ਮੈਂ ਕਹਿਣਾ, ਆਪ ਬੁੱਢਾ ਹੈ।
ਹਾਂ।
ਕੁੜੀ ਹੈਗੀ 18-19 ਸਾਲ ਦੀ।
ਗੱਲ ਤਾਂ
ਇਹਨੂੰ ਯਾਰ ਸ਼ਰਮ ਨਹੀਂ ਆਈ ਹੈਗੀ?
ਓਏ ਬਾਈ, ਇਹੋ ਜਿਹੇ ਬੰਦਿਆਂ ਨੂੰ ਕੌਣ ਸ਼ਰਮ ਆਉਂਦੀ ਆ, ਦੱਸਾਂ ਮੈਂ। ਚੱਲ ਕੋਈ ਨਹੀਂ।
ਇਹਦਾ ਕੋਈ ਆਪਾਂ ਨੂੰ ਹੂਲਾ ਫੱਕਣਾ ਪਊ ਫਿਰ ਇਹਨੂੰ।
ਕੋਈ ਨਹੀਂ, ਮੈਂ ਕਰਦਾ ਕੋਈ ਹੱਲ ਇਹਦਾ ਤਾਂ, ਐ ਨਹੀਂ ਲੋਟ ਆਉਂਦਾ ਕੁਛ।
ਕਰ ਫਿਰ ਤੂੰ ਹੱਲ ਕੋਈ।
ਠੀਕ ਹੈ ਨਾ? ਕੋਈ ਨਹੀਂ, ਦੇਖਦੇ ਆ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ। ਇਹ ਤਾਂ ਮੈਂ ਨਾ, ਕੋਈ ਗੱਲ ਨਹੀਂ।
ਜਿਹੜੇ 4 ਕਿੱਲੇ ਹੈਗੇ ਤੇ ਇਹ ਲੈ ਜੂ, ਆਪਾਂ ਨੂੰ ਅੱਜ ਵੀ ਕੋਠੀ ਤੇ ਜਿਹੜੇ ਹੈਗੇ ਨੇ 4 ਕਿੱਲੇ ਵੀ ਆਪਣੇ ਲਵੇ ਆਉਣਗੇ। ਕੰਮ ਤਾਂ ਖਰਾਬ ਹੀ ਹੋ ਗਿਆ।
ਕਿਵੇਂ ਲੈ ਜੂ? ਐਂ ਕਿਵੇਂ ਲੈ ਜੂ?
ਕੰਮ ਸਾਰਾ ਗਲਤ ਹੋ ਗਿਆ।
ਲੈ, ਐਂ ਆਪਾਂ ਹੋਣ ਦਿੰਦੇ ਆ? ਇਹ ਤਾਂ 4 ਦਿਨਾਂ ਚ ਮੈਂ ਭਜਾ ਦੂੰ ਤਾਂ, ਤੂੰ ਦੇਖੀ ਚੱਲ, ਮੈਂ ਲਾਉਣਾ ਕੋਈ ਸਕੀਮ।
ਚੱਲ ਦੇਖਦੇ ਲਾ ਸਕੀਮ ਲਾ ਫਿਰ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਕਿਉਂ ਲੈਣਾ, ਮੈਂ
ਛੇਤੀ ਭਜਾਉਣੀ ਆਪਾਂ ਨੇ, ਮੈਂ ਤਾਂ ਬਹੁਤ ਵੱਡੀ ਸੋਚਾ ਸੋਚੀ ਬੈਠਾ ਸੀਗਾ।
ਕੋਈ ਗੱਲ ਨਹੀਂ, 4 ਕਿੱਲੇ ਤਾਂ ਆਪਣੇ ਤੇ ਵੀ ਆਉਣਗੇ, ਟੈਨਸ਼ਨ ਨਾ ਲੈ।
ਆਉਣਗੇ ਤਾਂ ਫੇਰ ਜੇ ਤਾਂ ਕੁਛ ਬਣੂ, ਗੱਲਾਂ ਨਹੀਂ।
ਯਾਰ, ਤੂੰ ਮੇਰੇ ਤੇ ਛੱਡ ਗੱਲ ਸਾਰੀ।
ਚੱਲ ਠੀਕ
ਤੂੰ ਟੈਨਸ਼ਨ ਨਾ ਲੈ। ਆ ਚੱਲੀਏ ਆਪਾਂ, ਦੇਖਦੇ ਆਂ, ਮਾੜਾ ਦੇਖ ਲਈਏ ਕੀ ਗੱਲਬਾਤ ਹੁੰਦੀ ਘਰੇ ਹੁਣ।
ਅੱਛਾ, ਹਾਂਜੀ।
ਇੱਧਰ ਆਪਣੇ ਆਹ ਬੀਜੀ ਹੋਈ ਆ ਹਲਦੀ।
ਠੀਕ ਹੈ।
ਸਫੈਦੇ ਪਲਾਟ ਵੀ ਆਪਣੇ ਹੀ ਆ ਇਹ।
ਅੱਛਾ ਅੱਛਾ।
ਇਹ ਤੁਹਾਡਾ ਹੁਣ, ਸਾਡਾ ਤਾਂ ਕਾਹਦਾ, ਹੁਣ ਤੁਹਾਡਾ ਰਹਿ ਗਿਆ, ਹੁਣ ਤੁਹਾਡਾ।
ਚਲੋ, ਆਪਣਾ ਜੋ ਵੀ ਚੀਜ਼ ਆ ਹੁਣ ਤਾਂ ਦੋਨਾਂ ਦੀ ਹੋ ਗਈ, ਹਨਾ?
ਹਾਂ, ਇੱਥੇ ਮੂਲੀਆਂ ਲਾਵਾਂਗੇ ਆਪਾਂ।
ਠੀਕ ਹੈ।
ਸਾਗ ਬੀਜ ਦਾਂਗੇ, ਸਾਗ ਵਧੀਆ ਹੋ ਜਾਊਗਾ।
ਤੇ ਆਹ ਤਾਂ ਹਲਦੀ ਵਧੀਆ ਹਨਾ, ਘਰ ਦੀ ਹੋ ਗਈ ਹਨਾ?
ਹਾਂਜੀ।
ਬਾਹਰਲੀ ਹਲਦੀ ਤੁਹਾਨੂੰ ਪਤਾ ਹੀ ਹੈਗਾ ਕੀ ਕੁਛ ਮਿਕਸ ਹੋ ਕੇ ਮਿਲਦਾ ਹੈਗਾ, ਹਨਾ?
ਸਾਰਾ ਕੁਝ ਆਪਣਾ ਘਰ ਦਾ ਹੀ ਆ, ਇਹ ਸਾਰਾ ਕੁਝ ਤੁਹਾਨੂੰ ਪਤਾ ਹੀ ਆ।
ਬਹੁਤ ਵਧੀਆ ਤਾਜ਼ੀ ਸਬਜ਼ੀ ਹਨਾ, ਤੋੜ ਕੇ ਖਾਣ ਨੂੰ।
ਹਾਂਜੀ ਹਾਂ।
ਬਗੈਰ ਰੇਹਾਂ ਸਪਰੇਹਾਂ ਤੋਂ ਹਨਾ?
ਹਾਂਜੀ ਹਾਂ।
ਫਿਰ ਰੇਹ ਤੁਸੀਂ ਕਿੱਥੋਂ ਉਹ ਕਰਦੇ ਹੋਗੇ?
ਇਹ ਹੈਗਾ ਮੁੰਡਾ ਮਿੱਤਰ ਮੇਰਾ, ਉਹ ਮਲੇਰਕੋਟਲੇ ਤੋਂ ਲਾ ਜਾਂਦਾ ਹੁੰਦਾ ਆ ਕੇ।
ਅੱਛਾ ਅੱਛਾ।
ਆਪ ਤਾਂ ਹੁਣ ਤੁਹਾਨੂੰ ਪਤਾ ਹੀ ਆ ਕਿੱਥੇ ਹੈਗਾ ਤੇ ਉਹ ਕਰ ਜਾਂਦਾ ਆਪੇ ਆ ਕੇ।
ਠੀਕ ਹੈ, ਫਿਰ ਤਾਂ ਬਹੁਤ ਵਧੀਆ ਹੈਗਾ। ਦੇਖ ਲੈ ਹਨਾ।
ਆ ਇੱਥੇ ਬਣਾਵਾਂਗੇ ਆਪਾਂ, ਮੱਛੀਆਂ ਛੱਡਿਆ ਕਰਾਂਗੇ।
ਅੱਛਾ ਜੀ, ਨਾਲੇ ਪੁੰਨ ਨਾਲੇ ਫਲੀਆਂ ਹੈ।
ਹਾਂਜੀ ਹਾਂ, ਵੱਡਾ ਬਣਾਵਾਂਗੇ ਨਾ ਹੋਰ।
ਅੱਛਾ ਜੀ।
ਮੱਛੀਆਂ ਛੱਡ ਕੇ ਵਧੀਆ ਬਣ ਜੂ ਆਪਣਾ।
ਮੈਂ ਤਾਂ ਸੋਚਿਆ ਵੀ ਨਹੀਂ ਸੀਗਾ ਕਿ ਮਤਲਬ ਮੈਨੂੰ ਇੰਨਾ ਵਧੀਆ ਮਿਲ ਜੂਗਾ, ਹਨਾ?
ਦੇਖ ਲਓ ਹਾਂਜੀ ਹਾਂ, ਖੁਸ਼ ਹੋ ਤੁਸੀਂ?
ਕਹਿੰਦੇ ਮੈਂ ਤਾਂ ਜੀ ਬਹੁਤ ਜ਼ਿਆਦਾ ਖੁਸ਼ ਆ ਗਈ।
ਠੀਕ। ਜ਼ਿੰਦਗੀ ਆ ਇਹ, ਬਾਰ-ਬਾਰ ਤਾਂ ਆਉਣੀ ਨਹੀਂ।
ਹਾਂਜੀ ਹਾਂ, ਮੈਂ ਤਾਂ ਹੀ ਤਾਂ ਤੁਹਾਨੂੰ ਕਿਹਾ ਸੀਗਾ ਵੀ ਜਿਹੜੀ ਬਾਕੀ ਦੀ ਜ਼ਿੰਦਗੀ ਰਹਿ ਗਈ, ਘੱਟੋ ਘੱਟ ਉਹ ਤਾਂ ਸੁੱਖ ਦੀ ਲੰਘ ਜੂ, ਹੈਂ?
ਹਾਂਜੀ। ਐ ਹੁੰਦਾ ਜੀ, ਕੋਈ ਰਾਏ ਨਾਲ ਹੀ ਗੱਲ ਬਣਦੀ ਹੁੰਦੀ ਆ।
ਇਹ ਤਾਂ ਹੈ।
ਕੱਲਾ ਤਾਂ ਹੁਣ ਕਦੇ ਨੀਂਦ ਆ ਗਈ, ਕਦੇ ਨਾ ਆਈ, ਐਂ ਫਿਕਰਾਂ 'ਚ ਰਾਤ ਲੰਘ ਜਾਂਦੀ ਸੀ।
ਅੱਜ ਆਪਾਂ ਮੇਥੇ ਵਾਲੇ ਪਰੌਂਠੇ ਨਾ ਬਣਾ ਲਈਏ?
ਬਣਾਓ, ਬਣਾਓ, ਬਣਾਓ।
ਹੈਨਾ?
ਬਣਾ ਲਓ।
ਨਾਲ ਪਕੌੜੇ ਬਣਾਓ ਆਲੂ ਵਾਲੇ।
ਫਿਰ ਪਾਲਕ ਵਾਲੇ?
ਪਾਲਕ ਵਾਲੇ।
ਪਾਲਕ ਪਨੀਰ ਬਣਾਵਾਂਗੇ ਜੀ।
ਠੀਕ ਹੈ।
ਠੀਕ ਹੈ।
ਬਹੁਤ ਵਧੀਆ।
ਹਾਂ ਹਾਂ, ਪਾਲਕ ਪਨੀਰ ਬਣਾਵਾਂਗੇ। ਆ ਮੋਰ ਪੰਖੀ ਹਨਾ?
ਹਾਂਜੀ ਹਾਂ।
ਤਾਂ ਬਹੁਤ ਸੋਹਣਾ ਕਰ ਰੱਖਿਆ ਹੈਗਾ ਹਨਾ?
ਬਿਲਕੁਲ ਬਿਲਕੁਲ, ਸਾਰਾ ਹੀ।
ਸਿਰਫ ਇੱਕ ਮੇਰੀ ਘਾਟ ਹੀ ਸੀਗੀ।
ਹਾਂਜੀ ਹਾਂ, ਫਿਰ ਆਹ ਜਨਾਨੀ ਬਿਨਾਂ ਤਾਂ ਘਰ ਤੁਹਾਨੂੰ ਪਤਾ ਹੀ ਹੈ।
ਹਾਂਜੀ ਹਾਂ, ਇਹ ਤਾਂ ਹੈ।
ਰੌਣਕਾਂ ਨਾਲ ਸਾਰਾ ਕੁਝ ਹੀ ਹੈ।
ਚਲੋ ਹੁਣ ਰੱਬ ਨੇ ਇਹ ਵੀ ਪੂਰੀ ਕਰਤੀ ਹਨਾ।
ਹਾਂਜੀ ਹਾਂਜੀ।
ਸਿੱਧਿਆਂ ਨੀਤਾਂ ਨੂੰ ਫਲ ਨੇ ਹਨਾ।
ਲੰਘਣ ਮੂਹਰੇ ਲੋਹੜੀ ਮੇਲਾ ਦੇਖ ਕੇ ਆਵਾਂਗੇ ਆਪਾਂ।
ਅੱਛਾ ਅੱਛਾ, ਆਪਣੇ ਕਿਹਦਾ ਮਾਘੀ ਦਾ ਮੇਲਾ ਕਹਿੰਦੇ ਹੁੰਦੇ ਨੇ ਹਨਾ? ਹਾਂ, ਇਹ ਤਾਂ ਹੈ। ਕਿੰਨਾ ਸਭ ਕੁਝ ਅਧੂਰਾ ਪਿਆ ਸੀਗਾ ਹਨਾ?
ਹਾਂਜੀ ਹਾਂ।
ਚਲੋ ਹੁਣ ਤੁਸੀਂ ਵੀ ਮਿਲ ਕੇ ਰਹਿਣਾ ਮੇਰੇ ਨਾਲ।
ਨਹੀਂ ਨਹੀਂ, ਤੂੰ ਨਾ ਕਦੇ ਹੁਣ ਭੱਜੀ ਕਿਤੇ।
ਮੈਂ ਨਹੀਂ ਭੱਜਦੀ ਹੈਗੀ। ਮੈਂ ਤਾਂ ਜਦ ਇੱਕ ਵਾਰ ਤੁਹਾਡਾ ਹੱਥ ਫੜ ਲਿਆ ਨਾ, ਹੁਣ ਨਹੀਂ ਛੱਡਦੀ ਹੈਗੀ। ਬਸ ਤੁਸੀਂ ਹੁਣ ਹਾਂਜੀ ਹਾਂ, ਕੀ ਲੈ ਜਾਣਾ ਇੱਥੇ?
ਜ਼ਿੰਦਗੀ ਲੰਘ ਜੂ ਆਪਣੀ।
ਚਾਰ ਪਲ ਦੀ ਜ਼ਿੰਦਗੀ ਆ, ਪਤਾ ਨਹੀਂ ਕਦ ਸਾਹ ਛੱਡ ਜਾਣੇ ਆਗੇ ਹਨਾ। ਜਿਹੜੀ ਹੱਸ ਕੇ ਲੰਘ ਜੇ ਉਹਦੇ ਵਰਗੀ ਰੀਸ ਨਹੀਂ ਹੈਗੀ। ਤੇ ਇਹਦੇ ਵਿੱਚ ਫਿਰ ਹੁਣ ਮੈਨੂੰ ਕਦੋਂ ਗੇੜੀ ਲਵਾਉਂਗੇ?
ਲਵਾ ਦਾਂਗੇ ਜਦੋਂ ਕਹੋਗੇ। ਆਪਾਂ ਕਿਹੜਾ ਕਿਤੇ ਲੈ ਕੇ ਜਾਣੇ।
ਆਪਾਂ ਨਾ ਬਾਜ਼ਾਰ ਜਾ ਆਵਾਂਗੇ ਹਨਾ?
ਜਾ ਆਵਾਂਗੇ।
ਘੁੰਮ ਫਿਰ ਆਵਾਂਗੇ, ਗੇੜਾ ਸ਼ੇੜਾ ਦੇ ਆਵਾਂਗੇ।
ਵਗ ਚੱਲਾਂਗੇ, ਆਥਣ ਨੂੰ ਚੱਲਾਂਗੇ, ਨਾਲੇ ਤਾਂ ਖਾ ਪੀ ਆਵਾਂਗੇ, ਨਾਲੇ ਸਬਜ਼ੀ ਸੁਬਜ਼ੀ ਲੈ ਆਵਾਂਗੇ।
ਤੇ ਤੁਸੀਂ ਫਿਰ ਹੁਣ ਚਾਹ ਪਾਣੀ ਪੀਣਾ ਨਹੀਂ, ਕੁਛ ਖਾਣਾ ਪੀਣਾ ਨਹੀਂ ਹੈਗਾ?
ਹਾਂ, ਬਣਾ ਲਓ।
ਸਵੇਰ ਦੇ ਆਈ ਫਿਰਦੇ ਮੈਨੂੰ ਘੁਮਾਉਂਦੇ।
ਕੀ ਬਣਾਉਂਗੇ ਹੁਣ?
ਤੁਸੀਂ ਦੱਸੋ ਕੀ ਖਾਣਾ? ਜਿਹੜਾ ਤੁਸੀਂ ਕੁਛ ਖਾਣਾ ਮੈਂ ਉਹੀ ਬਣਾ ਦੂੰਗੀ।
ਪਕੌੜੇ ਬਣਾਓ ਆਲੂ ਵਾਲੇ।
ਠੀਕ ਆ।
ਠੀਕ ਨੀ?
ਆਲੂ ਵਾਲੇ ਪਕੌੜੇ ਤੁਹਾਨੂੰ ਬੜੇ ਪਸੰਦ ਨੇਗੇ।
ਵਧੀਆ ਨੇ।
ਚਲੋ ਚਲੀਏ, ਆ ਜਾਓ ਫਿਰ।